ਬੀਤੀ ਰਾਤ ਨੂੰ ਪ੍ਰੋਗਰਾਮ ਤੋਂ ਆਪਣੇ ਘਰ ਜਾ ਰਹੇ ਨੌਜਵਾਨ ਦੇ ਨਾਲ ਇੰਨੀ ਮਾੜੀ ਹੋਈ ਕਿ ਉਹ ਸਾਰੀ ਰਾਤ ਆਪਣੀ ਗੱਡੀ ਦੇ ਵਿੱਚ ਹੀ ਤੜਫਦਾ ਰਿਹਾ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਰਾਹਗੀਰ ਉੱਥੋਂ ਲੰਘਦੇ ਜਾ ਰਹੇ ਸਨ, ਪਰ ਕਿਸੇ ਦੇ ਵੱਲੋਂ ਵੀ ਇਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਗੱਡੀ ਦੇ ਵਿੱਚ ਮ੍ਰਿਤ ਹਾਲਤ ਦੇ ਵਿੱਚ ਦੇਖ ਕੇ ਇਸ ਨੂੰ ਸਾਰੇ ਲੰਘ ਰਹੇ ਸੀ, ਪਰ ਇੱਥੇ ਹੀ ਰਹਿਣ ਵਾਲੇ ਇੱਕ ਵਿਅਕਤੀ ਦੇ ਵੱਲੋਂ ਜਿਸ ਸਮੇਂ ਉਹ ਖੇਤਾਂ ਨੂੰ ਜਾ ਰਿਹਾ ਸੀ ਤਾਂ ਉਸ ਨੇ ਹੀ ਇਸ ਮੁੰਡੇ ਦੀ ਮਦਦ ਕਰਨ ਦੀ ਸੋਚੀ, ਪਰ ਜਦੋਂ ਇਸ ਨੂੰ ਖਿੜਕੀਆਂ ਤੋੜ ਕੇ ਬਾਹਰ ਕੱਢਿਆ ਗਿਆ ਤਾਂ ਪਤਾ ਲੱਗਿਆ ਕਿ ਕਾਰ ਦੇ ਵਿੱਚ ਇਹ ਬੁਰੀ ਤਰ੍ਹਾਂ ਦੇ ਨਾਲ ਫਸਿਆ ਹੋਇਆ ਸੀ, ਜਿਸ ਦੇ ਚਲਦੇ ਹੋਏ ਇਸ ਨੇ ਦਮ ਤੋੜਿਆ। ਜੇਕਰ ਇਸ ਨੂੰ ਮੌਕੇ ਤੇ ਕੋਈ ਮਿਲ ਜਾਂਦਾ ਤਾਂ ਹੋ ਸਕਦਾ ਹੈ ਕਿ ਇਸ ਮੁੰਡੇ ਦੀ ਜਾਨ ਬਚ ਸਕਦੀ ਸੀ। ਦੀਨਾਨਗਰ ਤੋਂ ਬਹਿਰਾਮਪੁਰ ਰੋਡ ਉੱਤੇ ਕਾਰ ਦਾ ਅਚਾਨਕ ਹੀ ਸੰਤੁਲਨ ਵਿਗੜਨ ਦੇ ਕਾਰਨ ਇਹ ਹਾਦਸਾ ਦੱਸਿਆ ਜਾ ਰਿਹਾ ਹੈ। ਸੜਕ ਕਿਨਾਰੇ ਲੱਗੇ ਕਿੱਕਰ ਦੇ ਦਰਖਤ ਦੇ ਵਿੱਚ ਇਹ ਕਾਰ ਵੱਜੀ, ਜਿਸ ਤੋਂ ਬਾਅਦ ਨੌਜਵਾਨ ਦੀ ਜਾਨ ਚਲੀ ਗਈ। ਇਸ ਸੰਬੰਧੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਦੀਨਾਨਗਰ ਤੋਂ ਰਾਤ ਕਰੀਬ ਦੋ ਵਜੇ ਕਿਸੇ ਪ੍ਰੋਗਰਾਮ ਤੋਂ ਆਪਣੇ ਪਿੰਡ ਦੋਦਵਾ ਬਹਿਰਾਮਪੁਰ ਨੂੰ ਘਰ ਵਾਪਸ ਜਾ ਰਿਹਾ ਸੀ। ਜਦੋਂ ਦੀਨਾਨਗਰ ਤੋਂ ਥੋੜੀ ਦੂਰ ਨੇੜੇ ਹੀ ਤਾਰਾ ਗਰੁੱਪ ਤੇ ਪਹੁੰਚਿਆ ਤਾਂ ਅਚਾਨਕ ਹੀ ਗੱਡੀ ਦਾ ਸੰਤੁਲਨ ਵਿਗੜ ਗਿਆ। ਅੱਗੇ ਹੀ ਮੋੜ ਹੋਣ ਦੇ ਕਾਰਨ ਗੱਡੀ ਸਿੱਧੀ ਸੜਕ ਦੇ ਕਿਨਾਰੇ ਲੱਗੇ ਕਿੱਕਰ ਦੇ ਦਰਖਤ ਦੇ ਵਿੱਚ ਜਾ ਵੱਜੀ। ਨੌਜਵਾਨ ਇਕੱਲਾ ਹੀ ਕਾਰ ਦੇ ਵਿੱਚ ਸਵਾਰ ਸੀ। ਜ਼ਖਮੀ ਹਾਲਤ ਦੇ ਵਿੱਚ ਕਾਰ ਦੇ ਵਿੱਚ ਸਾਰੀ ਰਾਤ ਉਹ ਤੜਫਦਾ ਰਿਹਾ। ਠੰਡ ਦੇ ਵਿੱਚ ਉਸ ਨੂੰ ਕੋਈ ਸਹੂਲਤ ਨਹੀਂ ਮਿਲੀ, ਲੋਕਾਂ ਦੇ ਵੱਲੋਂ ਦੇਖਿਆ ਨਹੀਂ ਗਿਆ। ਜਦੋਂ ਸਵੇਰੇ ਅਚਾਨਕ ਲੋਕ ਸੜਕ ਕਿਨਾਰੇ ਤੋਂ ਲੰਘ ਰਹੇ ਸਨ ਤਾਂ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗੱਡੀ ਨੂੰ ਦੇਖ ਕੇ ਹਾਏ-ਹਾਏ ਜ਼ਰੂਰ ਕਰਦੇ ਰਹੇ, ਪਰ ਨੇੜੇ ਜਾ ਕੇ ਉਹਨਾਂ ਦੇ ਵੱਲੋਂ ਨੌਜਵਾਨ ਨੂੰ ਬਾਹਰ ਨਹੀਂ ਕੱਢਿਆ ਗਿਆ। ਕੁਝ ਲੋਕਾਂ ਨੇ ਕਿਹਾ ਕਿ ਮ੍ਰਿਤਕ ਹਾਲਤ ਦੇ ਵਿੱਚ ਅਸੀਂ ਉਸ ਨੂੰ ਗੱਡੀ ਦੇ ਅੰਦਰ ਪਿਆ ਦੇਖਿਆ ਸੀ। ਗੱਡੀ ਦੇ ਵਿੱਚ ਪਏ ਕਾਰ ਸਵਾਰ ਨੌਜਵਾਨ ਨੂੰ ਕਾਰ ਦੀਆਂ ਖਿੜਕੀਆਂ ਤੋੜ ਕੇ ਆਖਿਰ ਕਾਰ ਨੂੰ ਬਾਹਰ ਕੱਢਿਆ ਗਿਆ। ਮੌਕੇ ਤੇ ਹੀ ਉਸ ਨੂੰ ਹਸਪਤਾਲ ਲਿਜਾਇਆ ਗਿਆ ਸੀ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ। ਹਾਲਾਂਕਿ ਉਸ ਤੋਂ ਪਹਿਲਾਂ ਜਿਸ ਵਿਅਕਤੀ ਦੇ ਵੱਲੋਂ ਇਸ ਨੂੰ ਬਾਹਰ ਕੱਢਿਆ ਗਿਆ, ਉਹਨਾਂ ਦੇ ਵੱਲੋਂ ਵੀ ਉਸ ਦੀ ਨਬਜ਼ ਅਤੇ ਸਰੀਰ ਨੂੰ ਚੈੱਕ ਕੀਤਾ ਗਿਆ ਸੀ, ਜੋ ਕਿ ਪੂਰੀ ਤਰ੍ਹਾਂ ਦੇ ਨਾਲ ਠੰਡਾ ਪੈ ਚੁੱਕਿਆ ਸੀ। ਇਸ ਨੌਜਵਾਨ ਦੀ ਪਛਾਣ ਸ਼ੁਭਮ ਸੈਣੀ ਵਾਸੀ ਦੋਦਵਾ ਦੇ ਵਜੋਂ ਕੀਤੀ ਗਈ ਹੈ। ਬੀਤੀ ਰਾਤ ਨੂੰ ਇਸ ਦੇ ਨਾਲ ਭਿਆਨਕ ਹਾਦਸਾ ਹੋਇਆ ਅਤੇ ਤੜਫ ਤੜਫ ਕੇ ਕਾਰ ਦੇ ਵਿੱਚ ਹੀ ਜਵਾਨ ਪੁੱਤ ਦੀ ਜਾਨ ਚਲੀ ਗਈ।
ਵਜੇ ਆਪਣੇ ਇੱਧਰੋਂ ਬਾਹਰੋਂ ਖੇਤਾਂ 'ਚੋਂ ਗਿਆ ਸੀ ਤੇ ਮੈਨੂੰ ਇੱਧਰੋਂ ਮੈਨੂੰ ਖਿਆਲ ਨਹੀਂ ਪਿਆ, ਤੇ ਬਾਅਦ 'ਚ ਇੱਕ ਮੁੰਡੇ ਦਾ ਫੋਨ ਆਇਆ ਵੀ ਕਹਿੰਦਾ ਵੀ ਉੱਥੇ ਨਾ ਗੱਡੀ ਵੱਜੀ ਆ ਤੇ ਲਾਗੋਂ ਲੋਕੀ ਲੰਘੀ ਜਾਏ ਕਰਦੇ ਤੇ ਵੇਖ ਕੇ ਤੇ ਲੰਘ ਜਾਂਦੇ, ਮੁੰਡਾ ਵਿੱਚ ਪਿਆ ਆ। ਫਿਰ ਅਸੀਂ ਆਣ ਕੇ ਤੇ ਬਾਰੀਆਂ ਬੂਰੀਆਂ ਦੀਆਂ ਖਿੱਚੀਆਂ, ਪਰ ਖੋਲਦੀਆਂ ਨੇ। ਇੱਕ ਬਾਰੀ ਖਿੱਚ ਕੇ ਅਸੀਂ ਜ਼ੋਰ ਨਾਲ ਖੋਲੀ, ਉਹਦੇ ਵਿੱਚ ਮੁੰਡਾ ਜਦੋਂ ਉਹਦੀ ਨਬਜ ਨੂੰ ਉਹਦੀ ਫੜੀ ਚੈੱਕ ਕੀਤਾ ਤੇ ਮੁੰਡੇ ਦਾ ਸਰੀਰ ਨਾ ਆਕੜ ਚੁੱਕਿਆ, ਠੰਡਾ ਹੋ ਗਿਆ।
ਉਹਦਾ ਫੋਨ ਫੜਿਆ ਤੇ ਉਹਦੇ ਫੋਨ ਦੇ ਉੱਤੇ ਨਾ ਉਹਦੇ ਭੂਆ ਦਾ ਪੁੱਤ ਦਾ ਫੋਨ ਆ ਰਿਹਾ ਸੀ। ਉਹਨੂੰ ਪੁੱਛਦਾ ਵੀ ਕਿੱਥੇ, ਇਹਦਾ ਨਾਂ ਸ਼ੁਭਮ ਆ, ਵੀ ਇਹ ਦੋਦਵਾਂ ਦਾ ਮੁੰਡਾ। ਫਿਰ ਉਹਨੂੰ ਉਹਦੇ ਨਾਲ ਗੱਲ ਹੋਈ ਤਾਂ ਅਸੀਂ ਕਿਹਾ ਵੀ ਘਰ ਦੇ ਜੀਆਂ ਨੂੰ ਭੇਜੋ। ਫਿਰ ਦੋਦਮਾ ਤੋਂ ਆਏ, ਇੱਕ ਸੌ ਅੱਠ ਐਂਬੂਲੈਂਸ ਆਈ, ਇੱਕ ਸੌ ਬਾਰਾਂ ਤੇ ਸੌ ਨੰਬਰ ਤੇ ਅੱਧਾ ਘੰਟਾ ਹੀ ਫੋਨ ਕਰਦੇ ਰਹੇ, ਕੋਈ ਇੱਕ ਸੌ ਬਾਰਾਂ ਤੇ ਨਹੀਂ ਆਇਆ, ਸੌ ਤੇ ਨਹੀਂ ਆਇਆ ਕੋਈ ਇੱਥੇ। ਇੱਕ ਸੌ ਅੱਠ ਵਾਲੇ ਆਏ ਆ, ਫਿਰ ਉਹਨਾਂ ਨੇ ਆਣ ਕੇ ਡੈੱਡ ਬੋਡੀ ਸਾਡੇ ਨਾਲ ਕਢਾ ਕੇ ਤੇ ਫਿਰ ਕਹਿੰਦਾ ਮਤਲਬ ਐਂਬੂਲੈਂਸ ਦੇ ਵਿੱਚ ਖੜੀ ਆ ਪਾ ਕੇ।
ਸਰ, ਕਿੰਨੇ ਵਜੇ ਦੀ ਘਟਨਾ ਤੁਸੀਂ ਦੱਸ ਰਹੇ ਜੀ?
ਅਸੀਂ ਸਾਢੇ ਸੱਤ ਵਜੇ ਕਹਿੰਦਾ ਮਤਲਬ ਗੱਡੀ 'ਚ ਕੱਢੀ ਆ।
ਜਿਹੜਾ ਮੁੰਡਾ ਕਾਰ ਸੀ, ਡਰਾਈਵਰ ਦੇ ਸੱਟਾਂ ਸੁੱਟਾਂ ਕੁਛ ਲੱਗੀਆਂ?
ਉਹਦੇ ਉਹਦੇ ਸੱਟਾਂ ਥੋੜੀਆਂ ਬਹੁਤੀਆਂ ਲੱਗੀਆਂ, ਪਰ ਜ਼ਿਆਦਾ ਮੇਰੇ ਹਿਸਾਬ ਨਾਲ ਗੱਡੀ ਬੰਦ ਹੋਣ ਦੇ ਕਾਰਨ ਉਹਦਾ ਡੈੱਡ ਹੋਣ ਦਾ ਕਾਰਨ ਜ਼ਿਆਦਾ ਆ, ਕਿਉਂਕਿ ਉਹਨੂੰ ਕੱਢਿਆ ਨਹੀਂ ਗਿਆ ਵਿੱਚੋਂ।
ਬਾਡੀ ਪ੍ਰੈਸ ਹੋ ਗਈ।
ਹਾਂਜੀ ਹਾਂਜੀ।
ਪੁਲਿਸ ਆਈ ਕੋਈ ਮੌਕੇ ਤੇ?
ਹਾਂਜੀ, ਪੁਲਿਸ ਬਾਅਦ ਵਿੱਚ ਆਈ ਹੈ ਪੌਣੇ ਨੌ ਵਜੇ ਵਜੇ ਆਪਣੇ ਇੱਧਰੋਂ ਬਾਹਰੋਂ ਖੇਤਾਂ 'ਚੋਂ ਗਿਆ ਸੀ ਤੇ ਮੈਨੂੰ ਇੱਧਰੋਂ ਮੈਨੂੰ ਖਿਆਲ ਨਹੀਂ ਪਿਆ ਤੇ ਬਾਅਦ 'ਚ ਇੱਕ ਮੁੰਡੇ ਦਾ ਫੋਨ ਆਇਆ ਵੀ ਕਹਿੰਦਾ ਵੀ ਇੱਥੇ ਨਾ ਗੱਡੀ ਵੱਜੀ ਆ ਤੇ ਲਾਗੋਂ ਲੋਕੀ ਲੰਘੀ ਜਾਏ ਕਰਦੇ ਤੇ ਵੇਖ ਕੇ ਤੇ ਲੰਘ ਜਾਂਦੇ, ਮੁੰਡਾ ਵਿੱਚ ਪਿਆ ਆ। ਫਿਰ ਅਸੀਂ ਆਣ ਕੇ ਤੇ ਬਾਰੀਆਂ ਬੂਰੀਆਂ ਦੀਆਂ ਖਿੱਚੀਆਂ, ਪਰ ਖੋਲ੍ਹਦੀਆਂ ਨੇ। ਇੱਕ ਬਾਰੀ ਖਿੱਚ ਕੇ ਅਸੀਂ ਜ਼ੋਰ ਨਾਲ ਖੋਲੀ, ਉਹਦੇ ਵਿੱਚ ਮੁੰਡਾ ਜਦੋਂ ਉਹਦੀ ਨਬਜ ਨੂੰ ਫੜੀ ਚੈੱਕ ਕੀਤਾ ਤੇ ਮੁੰਡੇ ਦਾ ਸਰੀਰ ਨਾ ਆਕੜ ਚੁੱਕਿਆ, ਠੰਡਾ ਹੋ ਗਿਆ। ਉਹਦਾ ਫੋਨ ਫੜਿਆ ਤੇ ਉਹਦੇ ਫੋਨ ਦੇ ਉੱਤੇ ਨਾ ਉਹਦੇ ਭੂਆ ਦਾ ਪੁੱਤ ਦਾ ਫੋਨ ਆ ਰਿਹਾ ਸੀ। ਉਹਨੂੰ ਪੁੱਛਦਾ ਵੀ ਕਿੱਥੇ, ਇਹਦਾ ਨਾਂ ਸ਼ੁਭਮ ਆ, ਵੀ ਇਹ ਦੋਦਵਾਂ ਦਾ ਮੁੰਡਾ। ਫਿਰ ਉਹਨੂੰ ਉਹਦੇ ਨਾਲ ਗੱਲ ਹੋਈ ਤਾਂ ਅਸੀਂ ਕਿਹਾ ਵੀ ਘਰ ਦੇ ਜੀਆਂ ਨੂੰ ਭੇਜੋ। ਫਿਰ ਦੋਦਮਾ ਤੋਂ ਆਏ, ਇੱਕ ਸੌ ਅੱਠ ਐਂਬੂਲੈਂਸ ਆਈ, ਇੱਕ ਸੌ ਬਾਰਾਂ ਤੇ ਸੌ ਨੰਬਰ ਤੇ ਅੱਧਾ ਘੰਟਾ ਹੀ ਫੋਨ ਕਰਦੇ ਰਹੇ, ਕੋਈ ਇੱਕ ਸੌ ਬਾਰਾਂ ਤੇ ਨਹੀਂ ਆਇਆ, ਸੌ ਤੇ ਨਹੀਂ ਆਇਆ ਕੋਈ ਇੱਥੇ। ਇੱਕ ਸੌ ਅੱਠ ਵਾਲੇ ਆਏ ਆ, ਫਿਰ ਉਹਨਾਂ ਨੇ ਆਣ ਕੇ ਡੈੱਡ ਬੋਡੀ ਸਾਡੇ ਨਾਲ ਕਢਾ ਕੇ ਤੇ ਫਿਰ ਕਹਿੰਦਾ ਮਤਲਬ ਐਂਬੂਲੈਂਸ ਦੇ ਵਿੱਚ ਖੜੀ ਆ ਪਾ ਕੇ।
ਸਰ, ਕਿੰਨੇ ਵਜੇ ਦੀ ਘਟਨਾ ਤੁਸੀਂ ਦੱਸ ਰਹੇ ਜੀ?
ਅਸੀਂ ਸਾਢੇ ਸੱਤ ਵਜੇ ਕਹਿੰਦਾ ਮਤਲਬ ਗੱਡੀ 'ਚ ਕੱਢੀ ਆ।
ਜਿਹੜਾ ਮੁੰਡਾ ਕਾਰ ਸੀ, ਡਰਾਈਵਰ ਦੇ ਸੱਟਾਂ ਸੁੱਟਾਂ ਕੁਛ ਲੱਗੀਆਂ?
ਉਹਦੇ ਉਹਦੇ ਸੱਟਾਂ ਥੋੜੀਆਂ ਬਹੁਤੀਆਂ ਲੱਗੀਆਂ, ਪਰ ਜ਼ਿਆਦਾ ਮੇਰੇ ਹਿਸਾਬ ਨਾਲ ਗੱਡੀ ਬੰਦ ਹੋਣ ਦੇ ਕਾਰਨ ਉਹਦਾ ਡੈੱਡ ਹੋਣ ਦਾ ਕਾਰਨ ਜ਼ਿਆਦਾ ਆ, ਕਿਉਂਕਿ ਉਹਨੂੰ ਕੱਢਿਆ ਨਹੀਂ ਗਿਆ ਵਿੱਚੋਂ।
ਬਾਡੀ ਪ੍ਰੈਸ ਹੋ ਗਈ।
ਹਾਂਜੀ ਹਾਂਜੀ।
ਪੁਲਿਸ ਆਈ ਕੋਈ ਮੌਕੇ ਤੇ?
ਹਾਂਜੀ, ਪੁਲਿਸ ਬਾਅਦ ਵਿੱਚ ਆਈ ਹੈ ਪੌਣੇ ਨੌ ਵਜੇ।